ਯੁੱਗ ਦਾ ਵਰਦਾਨ Setia's Niroi Sehat। ਪਰਮਾਤਮਾ ਦੀ ਸਭ ਤੋਂ ਵੱਡੀ ਨਿਆਮਤ ਸਾਡਾ ਮਨੁੱਖੀ ਸਰੀਰ ਹੈ। ਜਿਵੇਂ ਵੇਦ ਗ੍ਰੰਥਾਂ 'ਚ ਲਿਖਿਆ ਗਿਆ ਹੈ ਕਿ ਸਾਡਾ ਸਰੀਰ ਹੀ ਪਰਮਾਤਮਾ ਦੇ ਰਹਿਣ ਦਾ ਮੰਦਰ ਹੈ। ਇਸ ਨੂੰ ਠੀਕ ਰੱਖਣਾ ਸਾਡਾ ਪਹਿਲਾ ਤੇ ਮੁੱਢਲਾ ਫਰਜ਼ ਹੈ। ਸਰੀਰ ਦੇ ਠੀਕ ਹੋਣ ਤੇ ਹੀ ਅਸੀਂ ਜੀਵਨ ਦੀਆਂ ਹੋਰ ਜ਼ਿੰਮੇਵਾਰੀਆਂ ਚੰਗੀ ਤਰ੍ਹਾਂ ਨਿਭਾ ਸਕਦੇ ਹਾਂ। ਪਰ ਅਜੋਕੇ ਸਮੇਂ ਵਿੱਚ ਕੈਮੀਕਲਾਂ ਦੇ ਪ੍ਰਯੋਗ, ਭੱਜ ਦੌੜ ਦੀ ਜ਼ਿੰਦਗੀ ਕਰਕੇ ਪਿਛਲੇ ਕੁਝ ਦਹਾਕਿਆਂ ਤੋਂ ਮਨੁੱਖੀ ਸਿਹਤ ਨੂੰ ਕਾਫੀ ਢਾਹ ਲੱਗਿਆ ਹੈ। ਅਜਿਹੀਆਂ ਬਿਮਾਰੀਆਂ ਹੋਂਦ ਵਿੱਚ ਆਈਆਂ ਹਨ ਜਿਨ੍ਹਾਂ ਦੇ ਨਾਮ ਵੀ ਸਾਨੂੰ ਢੰਗ ਨਾਲ ਨਹੀਂ ਪਤਾ, ਤਾਂ ਇਲਾਜ ਕਿੱਥੋਂ ਸੰਭਵ ਹੋਣਗੇ? ਮਨੁੱਖ ਨੂੰ ਨਹੀਂ ਪਤਾ ਲੱਗ ਰਿਹਾ ਕਿ ਉਹ ਕੀ ਕਰੇ। ਆਯੁਰਵੈਦਿਕ, ਐਲੋਪੈਥੀ, ਹੋਮੋਪੈਥੀ ਤੇ ਕਈ ਹੋਰ ਪੱਧਤੀਆਂ ਬਿਮਾਰੀਆਂ ਤੋਂ ਨਿਜਾਤ ਦਿਵਾਉਣ ਦੀ ਕੋਸ਼ਿਸ਼ ਕਰ ਰਹੀਆਂ ਹਨ, ਪਰ ਇਹਨਾਂ ਦੇ ਹੋਰ ਬੁਰੇ ਪ੍ਰਭਾਵ ਦੇਖਣ ਨੂੰ ਮਿਲਦੇ ਹਨ। ਇੱਕ ਬਿਮਾਰੀ ਠੀਕ ਹੁੰਦੀ ਹੈ ਤਾਂ ਕਈ ਹੋਰ ਬਿਮਾਰੀਆਂ ਲੱਗ ਜਾਂਦੀਆਂ ਹਨ। ਇਸ ਸਭ ਕਰਕੇ ਮਨੁੱਖ ਆਪਣੇ ਆਪ ਨੂੰ ਹਨੇਰੇ ਵਿੱਚ ਮਹਿਸੂਸ ਕਰ ਰਿਹਾ ਹੈ। ਇਸ ਹਨੇਰੇ ਵਿੱਚ ਇੱਕ ਆਸ ਦੀ ਕਿਰਨ, ਇੱਕ ਜੋਤ ਲੈ ਕੇ ਉੱਭਰੇ ਹਨ ਬਹੁਤ ਹੀ ਮਾਣਯੋਗ ਸ਼ਖਸੀਅਤ, ਲੇਖਕ ਅਤੇ ਖੋਜੀ ਸ਼੍ਰੀ ਸੰਜੀਵ ਸੇਤੀਆ ਜੀ, ਜੋ ਕਿ ਇੱਕ ਯੁੱਗ ਪੁਰਸ਼ ਹੀ ਜਾਪਦੇ ਹਨ। ਸ਼੍ਰੀ ਸੰਜੀਵ ਸੇਤੀਆ ਜੀ ਅੱਜ ਕਿਸੇ ਜਾਣ ਪਹਿਚਾਣ ਦੇ ਮੁਥਾਜ ਨਹੀਂ। ਉਹ ਇੱਕ ਬਹੁਤ ਹੀ ਵਧੀਆ ਮਿਸ਼ਨ ਨਰੋਈ ਸਿਹਤ ਸਾਡੇ ਸਾਹਮਣੇ ਲੈ ਕੇ ਪੇਸ਼ ਹੋਏ ਹਨ। ਨਰੋਈ ਸਿਹਤ ਇੱਕ ਮਿਸ਼ਨ ਹੈ, ਇੱਕ ਪੱਧਤੀ ਹੈ, ਪਰ ਦੂਜੀਆਂ ਪੱਧਤੀਆਂ ਵਾਂਗ ਇਹ ਕੋਈ ਦਵਾਈਆਂ ਬਣਾਉਣ ਵਾਲੀ ਸੰਸਥਾ ਜਾਂ ਪੱਧਤੀ ਨਹੀਂ। ਇਹ ਤਾਂ ਸਿਰਫ ਰੋਜ਼ਾਨਾ ਦੇ ਖਾਣ ਪਾਨ ਵਿੱਚ ਇੱਕ ਥੋੜ੍ਹੀ ਜਿਹੀ ਤਬਦੀਲੀ ਹੈ, ਜਿਸ ਦੇ ਹੈਰਾਨੀਜਨਕ ਨਤੀਜੇ ਦੇਖਣ ਨੂੰ ਮਿਲਦੇ ਹਨ।
ਅਸੀਂ ਆਪਣੇ ਖਾਣ ਪਾਨ ਵਿੱਚ ਥੋੜ੍ਹੀ ਜਿਹੀ ਤਬਦੀਲੀ ਕਰਕੇ ਨਿਰੋਗ ਜੀਵਨ ਜੀ ਸਕਦੇ ਹਾਂ। ਨਿਰੋਗ ਤੋਂ ਵੀ ਅੱਗੇ ਅਸੀਂ ਇੱਕ ਨਰੋਈ ਸਿਹਤ ਦਾ ਖਜ਼ਾਨਾ ਪ੍ਰਾਪਤ ਕਰ ਸਕਦੇ ਹਾਂ, ਨਰੋਏ ਬਣ ਸਕਦੇ ਹਾਂ। ਜਿਵੇਂ ਪੰਜਾਬ 'ਚ ਆਪਾਂ ਪਹਿਲਾਂ ਸੁਣਦੇ ਹਾਂ ਕਿ ਸਾਡੇ ਬਜ਼ੁਰਗ ਨਰੋਏ ਸਨ, ਤਾਕਤਵਰ ਸਨ। ਉਸ ਦਾ ਇੱਕ ਕਾਰਨ ਤਾਂ ਇਹ ਸੀ ਕਿ ਉਸ ਸਮੇਂ ਕੈਮੀਕਲ ਘੱਟ ਸਨ, ਲੋਕਾਂ ਦਾ ਸਾਦਾ ਖਾਣ ਪਾਣ ਸੀ। ਜਿੱਥੋਂ ਤੱਕ ਇਹ ਹੋਰ ਤੱਥ ਨਿਕਲਦੇ ਹਨ, ਉਸ ਦਾ ਇੱਕ ਕਾਰਨ ਇਹ ਵੀ ਹੋ ਸਕਦਾ ਹੈ ਕਿ ਉਦੋਂ ਲੋਕ ਆਮ ਕਰਕੇ ਮੋਟੀ ਰੋਟੀ ਖਾਂਦੇ ਸਨ। ਪਤਲੀ ਰੋਟੀ ਦਾ ਰਿਵਾਜ ਲਗਭਗ ਪਿਛਲੇ ਪੱਚੀ ਤੀਹ ਸਾਲਾਂ ਤੋਂ ਹੀ ਸ਼ੁਰੂ ਹੋਇਆ ਹੈ। ਉਦੋਂ ਤੋਂ ਹੀ ਲੋਕਾਂ ਨੂੰ ਜ਼ਿਆਦਾ ਬਿਮਾਰੀਆਂ ਵੀ ਲੱਗਣੀਆਂ ਸ਼ੁਰੂ ਹੋਈਆਂ ਹਨ। ਜੇ ਆਪਾਂ ਗੱਲ ਕਰੀਏ ਨਰੋਈ ਸਿਹਤ ਮਿਸ਼ਨ ਦੀ, ਤਾਂ ਇਸ ਦਾ ਪਹਿਲਾ ਤੇ ਮੁੱਖ ਨਿਯਮ ਇਹੀ ਹੈ ਕਿ ਮੋਟੀ ਰੋਟੀ। ਇਹਨਾਂ ਦੇ ਕੁਝ ਨਾਅਰੇ ਵੀ ਹਨ, ਜਿਵੇਂ ਮੋਟੀ ਰੋਟੀ ਧੁੰਨੀ 'ਚ ਘਿਓ, ਜ਼ਿੰਦਗੀ ਦੇ ਨਜ਼ਾਰੇ ਲਓ, ਅਤੇ ਸੌ ਰੋਗਾਂ ਦਾ ਇੱਕ ਪਿਓ, ਮੋਟੀ ਰੋਟੀ ਤੇ ਧੁੰਨੀ ਤੇ ਦੇਸੀ ਘਿਓ। ਸ਼੍ਰੀ ਸੰਜੀਵ ਸੇਤੀਆ ਜੀ, ਜੋ ਕਿ ਇੱਕ ਉੱਚ ਵਿੱਦਿਆ ਪ੍ਰਾਪਤ ਮਹਾਨ ਵਿਅਕਤੀਤਵ ਹਨ ਅਤੇ ਕੋਆਪਰੇਟਿਵ ਮਹਿਕਮੇ ਵਿੱਚ ਆਡਿਟ ਅਫਸਰ ਵਜੋਂ ਮੋਹਾਲੀ ਵਿਖੇ ਆਪਣੀ ਸੇਵਾ ਨਿਭਾ ਰਹੇ ਹਨ, ਉਹਨਾਂ ਨੇ ਆਪਣੇ ਜੀਵਨ ਦੇ ਤਜਰਬੇ ਵਿੱਚੋਂ ਕੁਝ ਗੱਲਾਂ ਸਾਡੀ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਤਬਦੀਲੀ ਹਿੱਤ ਪੇਸ਼ ਕੀਤੀਆਂ ਹਨ, ਜੋ ਕਿ ਇਨਸਾਨ ਨੂੰ ਨਰੋਈ ਸਿਹਤ ਪ੍ਰਾਪਤ ਕਰਨ ਦੇ ਯੋਗ ਬਣਾ ਦਿੰਦੀਆਂ ਹਨ। ਹਾਲਾਂਕਿ ਸੰਜੀਵ ਸੇਤੀਆ ਜੀ ਇੱਕ ਬਹੁਪੱਖੀ ਸ਼ਖਸੀਅਤ ਹਨ। ਉਹ ਸਿਹਤ ਦੇ ਨਾਲ ਨਾਲ ਹੋਰ ਕਈ ਵਿਸ਼ਿਆਂ 'ਤੇ ਕੰਮ ਕਰਦੇ ਹਨ, ਜਿਵੇਂ ਕਿ ਉਹ ਇੱਕ ਉੱਚ ਕੋਟੀ ਦੇ ਲੇਖਕ ਹਨ। ਉਹ ਦੋ ਕਿਤਾਬਾਂ ਸਮਾਜ ਦੀ ਝੋਲੀ ਪਾ ਚੁੱਕੇ ਹਨ, ਜਿਨ੍ਹਾਂ ਵਿੱਚ ਨਰੋਈ ਸਿਹਤ ਕਿਤਾਬ, ਜੋ ਕਿ ਇੱਕ ਵੱਡ ਆਕਾਰੀ ਕਿਤਾਬ ਹੈ ਚਾਰ ਸੌ ਪੇਜਾਂ ਦੀ, ਅਤੇ ਭੂਤਾਂ ਨਾਲ ਮੁਲਾਕਾਤਾਂ, ਜੋ ਵਹਿਮ ਭਰਮ ਦੂਰ ਕਰਨ ਅਤੇ ਮਾਨਸਿਕ ਪਰੇਸ਼ਾਨੀਆਂ ਹੱਲ ਕਰਨ ਆਧਾਰਿਤ ਕਿਤਾਬ ਹੈ। ਇਸ ਤੋਂ ਬਿਨਾਂ ਇਹਨਾਂ ਦੀਆਂ ਕੁਝ ਹੋਰ ਵੀ ਕਿਤਾਬਾਂ ਆ ਰਹੀਆਂ ਹਨ, ਜਿਵੇਂ ਕਿ ਇੱਕ ਕਿਤਾਬ ਔਰਤ ਕੀ ਚਾਹੁੰਦੀ ਹੈ ਜ਼ਿਕਰਯੋਗ ਹੈ। ਇਸ ਦੇ ਨਾਲ ਨਾਲ ਉਹ ਹੋਰ ਕਈ ਖੇਤਰਾਂ ਵਿੱਚ ਕਾਰਗੁਜ਼ਾਰੀ ਕਰ ਰਹੇ ਹਨ, ਸਫਲ ਵੀ ਹੋ ਰਹੇ ਹਨ। ਪਰ ਅੱਜ ਅਸੀਂ ਇਸ ਲੇਖ ਵਿੱਚ ਸਿਰਫ Setia's Niroi Sehat ਬਾਰੇ ਗੱਲ ਕਰਾਂਗੇ, ਜੋ ਕਿ ਉਹਨਾਂ ਦੁਆਰਾ ਚਲਾਏ ਗਏ ਮਿਸ਼ਨ ਦਾ ਨਾਮ ਹੈ। ਨਰੋਈ ਸਿਹਤ ਬਾਰੇ ਆਮ ਕਰਕੇ ਹੁਣ ਪੰਜਾਬੀਆਂ ਨੂੰ ਪਤਾ ਹੈ, ਕਿਉਂਕਿ Sanjeev Setia YouTube channel ਤੇ ਵੀਡੀਓ ਦੁਆਰਾ, ਪੈਂਫਲੇਟ ਦੁਆਰਾ, ਮੇਲੇ ਕੈਂਪ ਆਦਿ ਲਗਾ ਕੇ ਲੋਕਾਂ ਨੂੰ ਨਰੋਈ ਸਿਹਤ ਬਾਰੇ ਜਾਣੂ ਕਰਵਾਉਂਦੇ ਰਹਿੰਦੇ ਹਨ। ਨਰੋਈ ਸਿਹਤ ਦਾ ਪ੍ਰਚਾਰ ਇੱਕ ਅਜਿਹਾ ਪ੍ਰਚਾਰ ਹੈ ਜੋ ਡੁੱਬਦੀ ਮਨੁੱਖਤਾ ਲਈ ਚਾਨਣ ਮੁਨਾਰਾ ਹੈ। ਜਿਨ੍ਹਾਂ ਜਿਨ੍ਹਾਂ ਨੇ ਵੀ ਹੁਣ ਤੱਕ ਨਰੋਈ ਸਿਹਤ ਦੀਆਂ ਸਾਵਧਾਨੀਆਂ ਦਾ ਪਾਲਣ ਕੀਤਾ ਹੈ, ਉਹਨਾਂ ਮੁਤਾਬਕ ਉਹਨਾਂ ਦੀਆਂ ਲੰਬੇ ਸਮੇਂ ਤੋਂ ਲੱਗੀਆਂ ਹੋਈਆਂ ਦਵਾਈਆਂ ਛੁੱਟ ਗਈਆਂ ਹਨ ਅਤੇ ਹੁਣ ਉਹ ਸ਼ੂਗਰ, ਲੋ ਤੇ ਹਾਈ ਬਲੱਡ ਪ੍ਰੈਸ਼ਰ, ਗੋਡਿਆਂ ਦੇ ਦਰਦ, ਪੇਟ ਤੇ ਗਲੇ ਦੀਆਂ ਸਮੱਸਿਆਵਾਂ ਅਜਿਹੇ ਕਈ ਹੋਰ ਵੀ ਜਟਿਲ ਰੋਗਾਂ ਤੋਂ ਮੁਕਤ ਹੋ ਚੁੱਕੇ ਹਨ ਅਤੇ ਨਰੋਇਆ ਜੀਵਨ ਜੀ ਰਹੇ ਹਨ। ਉਹ ਅਤੇ ਉਹਨਾਂ ਦੇ ਪਰਿਵਾਰ Sanjeev Setia ਜੀ ਨੂੰ ਅਸੀਸਾਂ ਦੇ ਰਹੇ ਹਨ। ਹੁਣ ਅਸੀਂ ਨਰੋਈ ਸਿਹਤ ਦੀਆਂ ਕੁਝ ਸਾਵਧਾਨੀਆਂ ਜੋ Sanjeev Setia ਜੀ ਵੱਲੋਂ ਸੁਝਾਈਆਂ ਗਈਆਂ ਹਨ ਬਾਰੇ ਦੱਸਦੇ ਹਾਂ, ਜੋ ਕਿ ਇਸ ਪ੍ਰਕਾਰ ਹਨ। ਨੰਬਰ ਇੱਕ, ਮੋਟੀ ਰੋਟੀ ਅਤੇ ਧੁੰਨੀ ਤੇ ਘਿਓ। ਮੋਟੀ ਰੋਟੀ ਕਿਉਂ ਜ਼ਰੂਰੀ ਹੈ, ਇਸ ਬਾਰੇ ਜ਼ਿਆਦਾ ਜਾਣਕਾਰੀ ਤਾਂ ਤੁਸੀਂ Sanjeev Setia ਜੀ ਦੇ YouTube channel ਤੋਂ ਲੈ ਸਕਦੇ ਹੋ, ਪਰ ਇੱਥੇ ਅਸੀਂ ਇੰਨਾ ਜ਼ਰੂਰ ਦੱਸਣਾ ਚਾਹਾਂਗੇ ਕਿ ਸਾਡੇ ਪਾਚਨ ਤੰਤਰ ਲਈ ਮੋਟੀ ਰੋਟੀ ਵਧੀਆ ਮੰਨੀ ਜਾਂਦੀ ਹੈ। ਜਦੋਂ ਤੋਂ ਕਾਗਜ਼ ਦੀ ਤਰ੍ਹਾਂ ਪਤਲੀਆਂ ਤੇ ਫੁੱਲੀਆਂ ਰੋਟੀਆਂ ਦਾ ਪ੍ਰਚਲਨ ਚੱਲਿਆ ਹੈ, ਉਦੋਂ ਤੋਂ ਬੰਦੇ ਵੀ ਫੁਲਕਿਆਂ ਵਰਗੇ ਕਾਗਜ਼ੀ ਬਣ ਗਏ ਹਨ। ਕੁਝ ਲੋਕਾਂ ਦਾ ਸੋਚਣਾ ਹੈ ਕਿ ਮੋਟੀ ਰੋਟੀ ਖਾਣ ਨਾਲ ਮੋਟਾਪਾ ਆ ਜਾਏਗਾ। ਇਹ ਨਾ ਸੋਚੋ, ਬਲਕਿ ਰੋਟੀ ਮੋਟੀ ਹੋਵੇ ਤਾਂ ਉਸ ਵਿੱਚ ਭਰਪੂਰ ਮਾਤਰਾ ਵਿੱਚ ਫਾਈਬਰ ਹੁੰਦਾ ਹੈ, ਜਿਸ ਨਾਲ ਸਰੀਰ ਨੂੰ ਤਾਕਤ ਮਿਲਦੀ ਹੈ।
ਇਸ ਦੇ ਮੁਕਾਬਲੇ ਪਤਲੀ ਰੋਟੀ 'ਚ ਫਾਈਬਰ ਨਹੀਂ ਬਚਦਾ, ਸਿਰਫ ਮੈਦਾ ਤੇ ਕਾਰਬਨ ਬਚ ਜਾਂਦੀ ਹੈ, ਜਿਸ ਨੂੰ ਪਚਾਉਣਾ ਬਹੁਤ ਮੁਸ਼ਕਲ ਹੁੰਦਾ ਹੈ। ਫਲਸਰੂਪ ਮੈਦਾ ਪੇਟ ਦੀਆਂ ਮਾਸਪੇਸ਼ੀਆਂ ਵਿੱਚ ਜੰਮਣਾ ਸ਼ੁਰੂ ਹੋ ਜਾਂਦਾ ਹੈ। ਸੋ ਸਾਨੂੰ ਮੋਟੀ ਰੋਟੀ ਹੀ ਖਾਣੀ ਚਾਹੀਦੀ ਹੈ। ਇਸ ਤੋਂ ਬਿਨਾਂ ਅਸੀਂ ਇਸ ਕੈਮੀਕਲਾਂ ਦੇ ਯੁੱਗ ਵਿੱਚ ਜਾਣੇ ਅਣਜਾਣੇ ਕਈ ਤਰ੍ਹਾਂ ਦੇ ਕੈਮੀਕਲ ਪ੍ਰਯੋਗ ਕਰ ਰਹੇ ਹਾਂ। ਜਿਵੇਂ ਕਿ ਧੁੰਨੀ ਸਾਡੇ ਸਰੀਰ ਦਾ ਕੇਂਦਰ ਹੁੰਦੀ ਹੈ, ਜਿਸ ਕਾਰਨ ਧੁੰਨੀ ਤੇ ਘਿਓ ਲਗਾਉਣ ਨਾਲ ਇਹਨਾਂ ਕੈਮੀਕਲਾਂ ਦਾ ਅਸਰ ਖਤਮ ਹੋ ਜਾਂਦਾ ਹੈ। ਦੂਜੀ ਗੱਲ ਦੂਜੀ ਗੱਲ ਇਹਨਾਂ ਨੇ ਸਰਫ ਜਾਣੀ ਡਿਟਰਜੈਂਟ ਪਾਊਡਰ ਦੇ ਵਿਰੁੱਧ ਵੀ ਮੁਹਿੰਮ ਛੇੜੀ ਹੈ। ਸੰਜੀਵ ਸੇਤੀਆ ਜੀ ਸਰਫ ਨੂੰ ਕੈਂਸਰ ਦਾ ਮੁੱਖ ਕਾਰਕ ਮੰਨਦੇ ਹਨ ਅਤੇ ਇਹ ਸਰਫ ਪਾਣੀ ਨੂੰ ਵੀ ਬਹੁਤ ਦੂਸ਼ਿਤ ਕਰਦਾ ਹੈ। ਸਾਨੂੰ ਵੱਖ-ਵੱਖ ਕਿਸਮਾਂ ਦੇ ਸਰਫਾਂ ਦਾ ਤਿਆਗ ਕਰ ਦੇਣਾ ਚਾਹੀਦਾ ਹੈ ਤੇ ਜਿਵੇਂ ਸ਼੍ਰੀ ਸੇਤੀਆ ਜੀ ਨੇ ਸੁਝਾਇਆ ਹੈ ਕਿ ਦੇਸੀ ਸਾਬਣ ਨੂੰ ਕੱਦੂਕਸ ਕਰਕੇ ਸਰਫ ਦੀ ਜਗ੍ਹਾ ਵਰਤਣਾ ਚਾਹੀਦਾ ਹੈ, ਜੋ ਕਿ ਕੱਪੜਿਆਂ ਦੀ ਚਮਕ ਨੂੰ ਬਰਕਰਾਰ ਰੱਖਦਾ ਹੈ, ਹੱਥਾਂ ਨੂੰ ਵੀ ਠੀਕ ਰੱਖਦਾ ਹੈ, ਬਿਮਾਰੀਆਂ ਤੋਂ ਵੀ ਦੂਰ ਰੱਖਦਾ ਹੈ ਤੇ ਇਸੇ ਨਾਲ ਸਾਨੂੰ ਬਰਤਨ ਵੀ ਸਾਫ਼ ਕਰਨੇ ਚਾਹੀਦੇ ਹਨ। ਸਭ ਤੋਂ ਵੱਡੀ ਗੱਲ ਇਹ ਕਿ ਪਾਣੀ ਨੂੰ ਦੂਸ਼ਿਤ ਹੋਣ ਤੋਂ ਬਚਾਇਆ ਜਾ ਸਕਦਾ ਹੈ। ਗੁਰਬਾਣੀ ਵਿੱਚ ਫਰਮਾਨ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਇਸ ਤਰ੍ਹਾਂ ਅਸੀਂ ਆਪਣੇ ਪਿਤਾ ਰੂਪੀ ਪਾਣੀ ਨੂੰ ਵੀ ਬਚਾ ਸਕਦੇ ਹਾਂ। ਨੰਬਰ ਤਿੰਨ, ਸ਼੍ਰੀ ਸੰਜੀਵ ਸੇਤੀਆ ਜੀ ਨੇ ਦੇਸੀ ਬੀਜਾਂ ਦੀ ਖੇਤੀ ਤੇ ਜ਼ੋਰ ਦਿੱਤਾ ਹੈ ਅਤੇ ਦੇਸੀ ਬੀਜਾਂ ਤੇ ਕਈ ਪ੍ਰਯੋਗ ਵੀ ਕੀਤੇ ਹਨ। ਸੰਜੀਵ ਸੇਤੀਆ ਜੀ ਦਾ ਮੰਨਣਾ ਹੈ ਕਿ ਪੰਜਾਬ ਦੀ ਦੇਸੀ ਕਣਕ ਅਤੇ ਸਰ੍ਹੋਂ ਬਹੁਤ ਵਧੀਆ ਹੈ, ਸਾਨੂੰ ਇਸੇ ਦਾ ਪ੍ਰਯੋਗ ਕਰਨਾ ਚਾਹੀਦਾ ਹੈ। ਹੋਰ ਬ੍ਰਾਂਡਡ ਆਟਿਆਂ ਅਤੇ ਹਾਈਬ੍ਰਿਡ ਕਣਕ ਤੋਂ ਬਚਣਾ ਚਾਹੀਦਾ ਹੈ। ਸ਼੍ਰੀ ਸੇਤੀਆ ਜੀ ਅਨੁਸਾਰ ਜੋ ਫਸਲਾਂ ਬਰੀਕ ਹੁੰਦੀਆਂ ਹਨ, ਉਹ ਚਾਹੇ ਦੇਖਣ ਵਿੱਚ ਸੋਹਣੀਆਂ ਨਾ ਲੱਗਣ, ਪਰ ਉਹ ਤੱਤ ਭਰਪੂਰ ਹੁੰਦੀਆਂ ਹਨ, ਜਿਵੇਂ ਬਰੀਕ ਕਣਕ, ਬਰੀਕ ਸਰ੍ਹੋਂ, ਬਰੀਕ ਮੂੰਗੀ ਆਦਿ।
ਖੁਦ ਕਣਕ ਲੈ ਕੇ ਆਟਾ ਪਿਸਵਾਓ ਅਤੇ ਸਰ੍ਹੋਂ ਦਾ ਦੋ ਗੇੜ ਦਾ ਤੇਲ ਵਰਤੋ। ਸਰ੍ਹੋਂ ਦੇ ਤੇਲ ਦੀ ਸਵੇਰ ਸ਼ਾਮ ਕੁਰਲੀ ਕਰਨ ਨਾਲ ਬਹੁਤ ਸਾਰੇ ਲੋਕਾਂ ਦੇ ਵਾਲ ਕਾਲੇ ਹੋਏ ਹਨ, ਪਰ ਵਾਲ ਕਾਲੇ ਕਰਨ ਤੋਂ ਵੀ ਵੱਡੀ ਗੱਲ ਸਰ੍ਹੋਂ ਦੇ ਤੇਲ ਦੀ ਕੁਰਲੀ ਕਰਨ ਨਾਲ ਸਾਡੇ ਸਰੀਰ ਅੰਦਰਲੇ ਟੌਕਸਿਨ ਨਿਕਲ ਜਾਂਦੇ ਹਨ। ਖਾਸ ਕਰ ਜੋ ਲੋਕ ਐਸਿਡਿਟੀ ਤੋਂ ਪਰੇਸ਼ਾਨ ਹਨ, ਉਹਨਾਂ ਲਈ ਤਾਂ ਸਰ੍ਹੋਂ ਦੇ ਤੇਲ ਦੀ ਕੁਰਲੀ ਇੱਕ ਵਰਦਾਨ ਹੈ। ਹਮੇਸ਼ਾ ਲਈ ਐਸਿਡਿਟੀ, ਤੇਜ਼ਾਬ ਦੀਆਂ ਗੋਲੀਆਂ, ਕੈਪਸੂਲ ਕੁਝ ਹੀ ਦਿਨਾਂ ਵਿੱਚ ਛੁੱਟ ਜਾਂਦੇ ਹਨ। ਅੱਜਕੱਲ੍ਹ ਭਾਂਡਿਆਂ ਬਾਰੇ ਵੀ ਬਹੁਤ ਉਲਝਾ ਪਿਆ ਹੋਇਆ ਹੈ। ਇਨਸਾਨ ਨੂੰ ਸਮਝ ਨਹੀਂ ਆ ਰਿਹਾ ਕਿ ਉਹ ਕਿਸ ਕਿਸਮ ਦੇ ਭਾਂਡੇ ਵਰਤੇ। ਕੋਈ ਤਾਂਬੇ, ਕੋਈ ਪਿੱਤਲ, ਕੋਈ ਕਿਸੇ ਕਿਸਮ ਦੇ ਭਾਂਡੇ ਸਹੀ ਕਹਿੰਦਾ ਹੈ। ਪਰ ਸ਼੍ਰੀ ਸੰਜੀਵ ਸੇਤੀਆ ਜੀ ਨੇ ਆਪਣੀ ਖੋਜ ਤੋਂ ਇਹ ਸਿੱਧ ਕੀਤਾ ਹੈ ਕਿ ਮਿੱਟੀ, ਸਟੀਲ ਅਤੇ ਲੋਹੇ ਦੇ ਭਾਂਡੇ ਹੀ ਉੱਤਮ ਹਨ। ਇਹਨਾਂ ਨੂੰ ਹੀ ਤਰਜੀਹ ਦੇਣੀ ਚਾਹੀਦੀ ਹੈ। ਰਾਤ ਨੂੰ ਪਾਣੀ ਰੱਖਣ ਲਈ ਤੁਸੀਂ ਤਾਂਬੇ ਦੇ ਭਾਂਡੇ ਦਾ ਪ੍ਰਯੋਗ ਕਰ ਸਕਦੇ ਹੋ। ਲਈ ਪਿੱਤਲ, ਕਾਂਸੇ, ਤਾਂਬੇ ਆਦਿ ਦੀ ਵਰਤੋਂ ਲਈ Niroi Sehat ਮਨਾਹੀ ਕਰਦੀ ਹੈ। ਸੰਜੀਵ ਸੇਤੀਆ ਜੀ ਅਨੁਸਾਰ ਲਸਣ ਖਾਣ ਨਾਲ ਸਰੀਰ ਨੂੰ ਕੋਈ ਫਾਇਦਾ ਨਹੀਂ ਹੁੰਦਾ, ਖਾਸ ਕਰ ਪੰਜਾਬੀਆਂ ਨੂੰ ਨੁਕਸਾਨ ਹੀ ਹੁੰਦਾ ਹੈ, ਕਿਉਂਕਿ ਅਸੀਂ ਗਰਮ ਇਲਾਕੇ ਵਿੱਚ ਰਹਿੰਦੇ ਹਾਂ। ਲਸਣ ਗਰਮੀਆਂ ਦੇ ਮੌਸਮ ਵਿੱਚ ਬਿਲਕੁਲ ਬੰਦ ਕਰ ਦੇਣੀ ਚਾਹੀਦੀ ਹੈ। ਸਰਦੀਆਂ ਵਿੱਚ ਲਸਣ ਸਿਰਫ ਸਾਗ ਵਿੱਚ ਵਰਤਣ ਯੋਗ ਹੈ, ਤਾਂ ਕਿ ਸਾਗ ਨੂੰ ਜਲਦੀ ਹਜ਼ਮ ਕਰਨ ਵਿੱਚ ਮਦਦ ਮਿਲੇ। ਲਸਣ ਬੰਦ ਤਾਂ ਸਮਝੋ ਔਰਤਾਂ ਦੀਆਂ ਸਾਰੀਆਂ ਤਰ੍ਹਾਂ ਦੀਆਂ ਸਮੱਸਿਆਵਾਂ ਖਤਮ ਹੋ ਗਈਆਂ। ਇਸ ਤੋਂ ਬਿਨਾਂ ਬੇਹੀ ਦਾਲ, ਸਬਜ਼ੀ, ਚਾਹ ਆਦਿ ਦਾ ਵੀ ਤਿਆਗ ਕਰ ਦੇਣਾ ਚਾਹੀਦਾ ਹੈ ਅਤੇ ਡਰਾਈ ਫਰੂਟਸ ਦੀ ਵਰਤੋਂ ਵੀ ਘੱਟ ਕਰਨੀ ਚਾਹੀਦੀ ਹੈ। Niroi Sehat ਵਿੱਚ ਚਿਰੈਤਾ, ਧਨੀਆ ਤੇ ਦਾਲਚੀਨੀ ਦਾ ਪਾਣੀ ਤੇ ਗੁੜ ਇਮਲੀ ਦੀ ਚਟਣੀ ਵਰਗੀਆਂ ਸਧਾਰਨ ਵਸਤਾਂ ਕਿਸੇ ਸੰਜੀਵਨੀ ਬੂਟੀ ਤੋਂ ਘੱਟ ਨਹੀਂ ਹਨ। ਇਹਨਾਂ ਦੇ ਪ੍ਰਯੋਗ ਕਰਨ ਦਾ ਤਰੀਕਾ ਸੰਜੀਵ ਸੇਤੀਆ ਨੇ ਆਪਣੇ YouTube channel ਤੋਂ ਦੱਸਿਆ ਹੈ। ਇਸ ਨੂੰ ਦੇਖ ਕੇ ਤੁਸੀਂ ਇਹਨਾਂ ਤੋਂ ਲਾਭ ਉਠਾ ਸਕਦੇ ਹੋ।
ਇਹੀ ਨਰੋਈ ਸਿਹਤ ਦੇ ਕੁਝ ਨਿਯਮ ਹਨ ਜੋ ਕਿ ਉਪਰੋਕਤ ਗੱਲਾਂ ਦੱਸੀਆਂ ਹਨ। ਉਹ ਬਹੁਤ ਲੋਕਾਂ ਦੇ ਇਸਤੇਮਾਲ ਤੋਂ ਬਾਅਦ, ਤਜਰਬਾ ਕਰਨ ਤੋਂ ਬਾਅਦ ਹੀ ਦੱਸੀਆਂ ਜਾ ਰਹੀਆਂ ਹਨ। ਨਰੋਈ ਸਿਹਤ ਕਿਸੇ ਵੀ ਦਵਾਈ ਨੂੰ ਪ੍ਰਮੋਟ ਨਹੀਂ ਕਰਦੀ। ਜੋ ਵੀ ਦਵਾਈ ਤੁਸੀਂ ਲੈ ਰਹੇ ਹੋ ਉਹ ਲਓ, ਪਰ ਨਰੋਈ ਸਿਹਤ ਦਾ ਪਾਲਣ ਕਰਦੇ ਰਹਿਣ ਨਾਲ ਤੁਹਾਡੀ ਦਵਾਈ ਹਮੇਸ਼ਾ ਲਈ ਛੁੱਟ ਜਾਵੇਗੀ। ਤੁਸੀਂ ਦਵਾਈ ਤੰਤਰ ਤੋਂ ਬਾਹਰ ਨਿਕਲ ਜਾਵੋਗੇ। ਜੋ ਵੀ ਲੋਕ ਇਹਨਾਂ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਨਰੋਈ ਸਿਹਤ ਅਪਣਾਉਣ ਦੀ ਇੱਛਾ ਰੱਖਦੇ ਹਨ, ਉਹ ਸ਼੍ਰੀ ਸੰਜੀਵ ਸੇਤੀਆ ਜੀ ਦੇ YouTube channel, Facebook page Niroi Sehat ਨਾਲ ਜੁੜ ਕੇ ਹੋਰ ਵੀ ਜਾਣਕਾਰੀ ਲੈਣ ਅਤੇ ਬਿਮਾਰੀਆਂ ਤੋਂ ਬਚਣ, ਆਉਣ ਵਾਲੀਆਂ ਨਸਲਾਂ ਨੂੰ ਬਚਾਉਣ, ਪੰਜਾਬ ਦੇ ਹਵਾ, ਪਾਣੀ, ਮਿੱਟੀ ਨੂੰ ਬਚਾਉਣ ਤੇ ਪੰਜਾਬ ਨੂੰ ਬਚਾਉਣ ਵਿੱਚ ਆਪਣਾ ਯੋਗਦਾਨ ਪਾਉਣ। ਪੰਜਾਬ ਤੋਂ ਬਾਅਦ ਸ਼੍ਰੀ ਸੇਤੀਆ ਜੀ ਦਾ ਏਜੰਡਾ ਪੂਰੇ ਭਾਰਤ ਵਰਸ਼ ਅਤੇ ਦੁਨੀਆ ਨੂੰ ਨਰੋਈ ਸਿਹਤ ਬਾਰੇ ਜਾਣੂ ਕਰਾਉਣ ਦਾ ਹੈ। ਸਭ ਤੋਂ ਪਹਿਲਾਂ ਪੰਜਾਬ ਇਸ ਕਰਕੇ ਕਿਉਂਕਿ ਸ਼੍ਰੀ ਸੰਜੀਵ ਸੇਤੀਆ ਜੀ ਸਭ ਤੋਂ ਪਹਿਲਾਂ ਆਪਣੇ ਪੰਜਾਬ ਨੂੰ, ਆਪਣੀ ਮਿੱਟੀ ਦੇ ਲੋਕਾਂ ਨੂੰ ਇਹ ਤੋਹਫਾ ਦੇਣਾ ਚਾਹੁੰਦੇ ਸਨ ਤੇ ਅੱਗੇ ਪੂਰੀ ਮਨੁੱਖਤਾ ਲਈ ਹੀ ਹੈ। ਜਿੱਥੇ ਜਿੱਥੇ ਵੀ ਮਨੁੱਖ ਵਸਦੇ ਹਨ, ਉੱਥੇ ਉੱਥੇ ਨਰੋਈ ਸਿਹਤ ਦਾ ਝੰਡਾ ਬੁਲੰਦੀਆਂ ਨੂੰ ਛੂਹੇਗਾ ਅਤੇ ਇੱਕ ਨਰੋਏ ਸਮਾਜ ਦੀ ਸਿਰਜਣਾ ਕਰੇਗਾ। ਅਸੀਂ ਵੀ ਇਹਨਾਂ ਦੇ ਪਾਏ ਪੂਰਨਿਆਂ ਤੇ ਚੱਲੀਏ ਤੇ ਆਪਣੀ ਸਿਹਤ ਨੂੰ ਤੰਦਰੁਸਤ ਬਣਾਈਏ ਅਤੇ ਨਰੋਆ ਜੀਵਨ ਜੀਏ। ਮੈਂ ਵੀ ਆਪਣੇ ਆਪ ਨੂੰ ਇਸ ਯੁੱਗ ਪੁਰਸ਼ ਸ਼੍ਰੀ ਸੰਜੀਵ ਸੇਤੀਆ ਜੀ ਬਾਰੇ ਲਿਖ ਕੇ ਬਹੁਤ ਸੰਤੁਸ਼ਟ ਮਹਿਸੂਸ ਕਰ ਰਿਹਾ ਹਾਂ। ਅੰਤ ਵਿੱਚ ਮੈਂ ਇਹੀ ਕਾਮਨਾ ਕਰਦਾ ਹਾਂ ਕਿ ਸਾਰੇ ਪੰਜਾਬੀ, ਸਾਰੇ ਦੁਨੀਆ ਦੇ ਲੋਕ ਨਰੋਈ ਸਿਹਤ ਨਾਲ ਜੁੜਨ ਅਤੇ ਆਪਣੇ ਸਰੀਰ ਨੂੰ ਤੰਦਰੁਸਤ ਬਣਾਉਣ ਤੇ ਨਾਲ ਹੀ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਉਹ ਸੰਜੀਵ ਸੇਤੀਆ ਜੀ ਨੂੰ ਉਤਸ਼ਾਹ ਅਤੇ ਤੰਦਰੁਸਤ ਭਰਿਆ ਜੀਵਨ ਦੇਣ ਤਾਂ ਕਿ ਉਹ ਇਸੇ ਤਰ੍ਹਾਂ ਪੂਰੀ ਮਨੁੱਖਤਾ ਦੀ ਸੇਵਾ ਕਰਦੇ ਰਹਿਣ ਅਤੇ ਨਰੋਈ ਸਿਹਤ ਦੇ ਨਾਲ ਲੋਕਾਂ ਨੂੰ ਜੋੜ ਕੇ ਇੱਕ ਤੰਦਰੁਸਤੀ ਭਰਿਆ, ਨਰੋਗ ਤੇ ਨਰੋਆ ਜੀਵਨ ਦੇਣ ਵਿੱਚ ਮਦਦ ਕਰਨ। ਧੰਨਵਾਦ।